ਦੋਸਤੋ, ਬਠਿੰਡਾ ਮਾਲ ਰੋਡ ਸਟੇਸ਼ਨ ਦੇ ਬਿਲਕੁਲ ਸਾਹਮਣੇ ਖੜੇ ਅਸੀਂ ਤੇ ਇੱਥੇ ਆਟੋ ਵਾਲੇ ਤੇ ਦੁਕਾਨਦਾਰਾਂ ਦੇ ਵਿਚਾਲੇ ਕੋਈ ਵਿਵਾਦ ਚੱਲ ਰਿਹਾ ਤੇ ਆਪਾਂ ਗੱਲ ਕਰਦੇ ਹਾਂ ਜਾ ਕੇ, ਦੇਖਦੇ ਹਾਂ ਕੀ ਗੱਲਬਾਤ ਕੀ ਹੈ। ਦੇਖੋ ਜੀ।
ਭਾਈ ਸਾਹਿਬ, ਤੁਸੀਂ ਆਟੋ ਜਿਹੜੇ ਨੇ ਅੱਗੇ ਲੈ ਜਾਓ, ਤੁਸੀਂ ਪਹਿਲਾਂ ਆਪਣੇ ਪੇੜੀ ਦੇ ਥੱਲੇ ਤਾਂ ਸੋਟਾ ਮਾਰ ਲਓ।
ਨਹੀਂ, ਸਾਡਾ ਸਵੇਰੇ ਵੇਲੇ ਹੋ ਜਾਊਗਾ, ਹੋ ਜਾਏਗਾ, ਕੋਈ ਗੱਲ
ਇਸ ਕਰਕੇ ਕੋਈ ਧੱਕਾ ਨਹੀਂ ਯਾਰ, ਕੋਈ ਸਿਰਫ ਇੰਨਾ ਕਿਹਾ ਸੀ ਵੀ ਦੋ ਆਟੋ ਜੇ ਪ੍ਰਸ਼ਾਸਨ ਲਾ ਸਕਦਾ, ਨਾ ਤਾਂ ਮੈਂ ਡਿਸੀਜਨ ਮੇਕਰ ਹਾਂ, ਨਾ ਤੁਸੀਂ ਕੋਈ ਵੀ ਡਿਸੀਜਨ ਮੇਕਰ। ਮੈਂ ਇਸ ਕਰਕੇ ਖੜਾ ਹੋਇਆ ਸੀ ਵੀ ਯਾਰ ਇਹਨਾਂ ਦੋਨਾਂ ਦੇ ਵਿੱਚ ਕੋਈ ਡਿਸਪਿਊਟ ਮੈਨੂੰ ਲੱਗਿਆ ਸੀ ਵੀ ਕਿਤੇ ਵੱਧ ਨਾ ਜਾਵੇ। ਠੀਕ ਹੈ, ਅੱਜ ਮੈਂ ਫੇਰ ਉਹੀ ਕਹਿ ਰਿਹਾ ਵੀ ਪ੍ਰਸ਼ਾਸਨ ਨੇ ਚੰਗਾ ਕੀਤਾ, ਕਨਵੇ ਕੀਤਾ, ਬਹੁਤ ਵਧੀਆ ਕੰਮ।
ਕਿੱਧਰ ਹੈ, ਕਿੱਧਰ ਗਏ? ਹਾਂ, ਕੋਈ ਸਟਾਰਟ ਸਟਾਰਟ।
ਜਿਹੜਾ ਬੰਦਾ ਬੋਲ ਰਿਹਾ ਨਾ, ਤੁਸੀਂ ਉਹਦੀ ਦੁਕਾਨ ਕੋਲੇ ਜਾ ਕੇ ਦੇਖੋ, ਉਹਨੇ ਕਿੰਨਾ ਬਰਾਂਡਾ ਰੋਕਿਆ ਹੋਇਆ।
ਤੁਸੀਂ
ਅਸੀਂ ਆਟੋ ਵਾਲੇ ਆਂ ਜੀ, ਸਾਡੇ ਨਾਲ ਹੀ ਲੜਾਈ ਹੈ।
ਮਸਲਾ ਕੀ ਹੋਇਆ?
ਕੁਛ ਨਹੀਂ ਜੀ, ਇਹ ਕਹਿੰਦੇ ਵੀ ਜਿਹੜੇ ਇੱਥੇ ਆਟੋ ਰੁਕਦੇ ਆ ਜਾਂ ਈ ਰਿਕਸ਼ਾ ਰੁਕਿਆ ਹੈ, ਇਹ ਤੁਹਾਡੇ ਆ, ਬਲਕਿ ਸਾਡੇ ਆਟੋ ਉੱਥੋਂ ਹੀ ਖੜੇ ਆ ਜੀ। ਲੋਹੜੀ ਤੋਂ ਪਹਿਲਾਂ 3 ਦਿਨ ਪਹਿਲਾਂ ਇਹਨਾਂ ਨੇ ਮੈਨੂੰ ਬੁਲਾ ਕੇ ਆਖਿਆ, ਕਹਿੰਦਾ ਆਹ ਦੇਖੋ ਤੁਹਾਡੇ ਆਟੋ ਖੜੇ ਆ। ਮੈਂ ਕਿਹਾ ਜੀ ਜੇ ਸਾਡੀ ਯੂਨੀਅਨ ਦਾ ਆਟੋ ਹੈਗਾ, ਠੀਕ ਆ, ਉਹਦਾ ਚਲਾਨ ਕਟਾਓ, ਉਹਨੂੰ ਬੌਂਡ ਕਰਾਓ, ਜੋ ਮਰਜ਼ੀ ਕਰਾਓ, ਜੋ ਮਰਜ਼ੀ ਕੁਛ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਕਿਹਾ ਸਾਡੀ ਯੂਨੀਅਨ ਦਾ ਆਟੋ ਹੈ ਨਹੀਂ ਇਹ। ਮੈਂ ਕਿਹਾ ਸਾਡੀ ਯੂਨੀਅਨ ਦੇ ਆਟੋ ਉਹ ਲੱਗੇ ਆ।
ਆਟੋ ਸਾਡੇ ਬਾਈ ਯਾਰ।
ਉਦੋਂ ਬਾਅਦ ਇਹ
ਸਾਡੇ ਇੱਥੇ ਦੋ ਆਟੋ ਲੱਗਦੇ ਆ ਬਾਈ ਅੱਡੇ ਤੇ, ਸਾਨੂੰ ਪਰਮਿਸ਼ਨ ਵੀ ਸੀ ਕਮੇਟੀਆਂ ਤੋਂ ਵੀ ਆਪਣੇ ਦੋ ਲਾ ਲਓ। ਰੌਲਾ ਕੋਈ ਨਹੀਂ ਬਾਈ ਯਾਰ, ਉਹ ਮੁੰਡਾ ਹੈਗਾ ਪ੍ਰਧਾਨ ਦਾ, ਦੁਕਾਨ ਵਾਲਿਆਂ ਦਾ, ਉਹ ਕਹਿੰਦਾ ਸੀ ਆਟੋ ਨਹੀਂ ਲੱਗਣਾ।
ਵੀਰੇ, ਅੱਜ ਰੌਲਾ ਇਹ ਹੈ, ਜਿਹੜੇ ਟ੍ਰੇਨ ਆਈ ਸੀ, ਦੋ ਟ੍ਰੇਨਾਂ ਇਕੱਠੀਆਂ ਆਈਆਂ ਸੀਗੀਆਂ, ਠੀਕ ਹੈ ਜੀ, ਸਵਾਰੀ ਆਈ ਹੈ ਇੱਥੇ, ਜਿੰਨੇ ਵੀ ਆਏ, ਜਿੰਨੇ ਵੀ ਯੂ ਟਰਨ ਕਰਦੇ ਆ ਈ ਰਿਕਸ਼ੇ ਵਾਲੇ, ਉਹ ਇਧਰੋਂ ਦੀ ਆ ਕੇ ਇੱਥੇ ਰੋਕ ਕੇ ਸਵਾਰੀ ਚੱਕਣ ਲੱਗ ਗਏ।
ਕਹਿੰਦਾ ਸਾਨੂੰ ਦਿੱਕਤ ਜਾਮ ਲੱਗਦਾ ਕਹਿੰਦਾ।
ਮੈਨੂੰ ਬੁਲਾ ਕੇ ਇਹਨਾਂ ਨੇ ਕਿਹਾ, ਦੁਕਾਨਦਾਰਾਂ ਨੇ, ਕਹਿੰਦੇ ਤੁਹਾਡੇ ਆਟੋ ਆ। ਮੈਂ ਕਿਹਾ ਜੀ ਸਾਡੇ ਆਟੋ ਹੈ ਹੀ ਨਹੀਂ, ਸਾਡੇ ਆਟੋ ਹੈਗਾ, ਤੁਸੀਂ ਜੋ ਮਰਜ਼ੀ ਕਰਾਓ, ਬੌਂਡ ਕਰਾ ਦਿਓ ਇਹਨਾਂ ਨੂੰ।
ਸਾਡੇ ਤਾਂ ਪਹਿਲੇ ਹਾਂ, ਸਾਡੇ ਤੋਂ ਪਹਿਲੇ ਹੀ ਚੁਕਵਾ ਦੇ ਬਈ ਯਾਰ, ਇਹਨਾਂ ਦੁਕਾਨਾਂ ਵਾਲੇ ਲਾ ਲਾ ਉਂਗਲਾਂ ਅਫਸਰਾਂ ਨੂੰ।
ਖੁੱਲੀ ਛੂਟ ਆ ਤੁਹਾਨੂੰ।
ਇੱਥੇ ਜਗ੍ਹਾ ਤੇ ਉੱਥੇ ਰੋਕਦੇ ਤੁਸੀਂ?
ਆਓ ਸਾਹਮਣੇ ਆਪਣੀ ਯੂਨੀਅਨ ਹੈ ਜੀ।
ਅਸੀਂ ਸਾਰੇ ਇੱਧਰ ਇਸ ਸਾਈਡ ਤੇ ਖੜ ਕੇ ਸਵਾਰੀ ਨੂੰ ਬੁਲਾ ਕੇ ਫਿਰ ਉਧਰ ਅਸੀਂ ਬੁਲਾ ਸਾਡੀ ਪਹਿਲਾਂ ਪਰਮਿਸ਼ਨ ਨਹੀਂ, ਰੋਮਾਣਾ ਸਾਹਿਬ ਨੇ।
ਆਟੋ ਗੁਰਨਾਨਕ ਯੂਨੀਅਨ। ਹਾਂਜੀ, ਜਿਹੜੇ ਸਾਡੇ ਪਹਿਲਾਂ ਲੱਗਦੇ ਹੀ ਆ।
ਦੇ ਆਧਾਰ ਤੇ ਜਿਵੇਂ ਗਰੀਬ ਬੰਦੇ ਰੋਟੀ ਖਾ ਲੈਣਗੇ।
ਹਾਂਜੀ।
ਮੰਨ ਲਓ ਦੋ ਚਲੇ ਜਾਂਦੇ ਹੈਗੇ, ਫਿਰ ਦੋ ਫੇਰ ਆ ਜਾਂਦੇ।
ਫਿਰ ਦੋ ਆ ਜਾਂਦੇ ਜੀ, ਸਾਡੇ ਇਸ ਤਰ੍ਹਾਂ ਬਾਰੀ ਚ ਲੱਗਦਾ ਜੀ।
ਇੱਕ ਚਲੇ ਗਿਆ, ਇੱਕ ਚਲੇ ਗਿਆ ਤੇ ਇੱਕ ਹੀ ਆਊਗਾ।
ਸਾਹਿਬ ਨੇ ਖੁਦ ਇੱਥੇ ਆਟੋ
ਦੁਕਾਨਦਾਰ ਕੀ ਕਹਿੰਦੇ ਵੀ?
ਉਹ ਕਹਿੰਦਾ ਅਸੀਂ ਦੋ ਲੱਗਣੇ ਨਹੀਂ ਦੇਣੇ, ਕਹਿੰਦਾ ਸੀ, ਕਹਿੰਦਾ ਜਮਾ ਹੀ ਲੱਗਣ ਦੇਣੇ ਕਹਿੰਦਾ।
ਅਸੀਂ ਲੱਗਣੀ ਨਹੀਂ
ਉਹ ਭਾਈ ਸਾਹਿਬ ਅਸੀਂ ਉਹ ਕਹਿੰਦਾ ਤੁਸੀਂ ਬਰਾਂਡੇ ਰੋਕੀ ਪਿਓ।
ਬਾਈ ਕਹਿ ਰਹੇ ਸੀ, ਕਹਿੰਦੇ ਚੱਲ ਕੋਈ ਨਹੀਂ, ਜੇ ਪਰਮਿਸ਼ਨ ਦੀ ਥਾਂ ਤੇ ਜਿਵੇਂ ਨਗਰ ਨਿਗਮ ਵਾਲੇ ਕਹਿ ਦੇਣ ਵੀ ਚੱਲ ਗਰੀਬ ਬੰਦੇ ਦੋ ਬੰਦੇ ਆਟੋ ਲਾ ਲੈਣ, ਦੋ ਆਟੋ ਚੱਲੀ ਜਾਣ, ਨਾ ਜਾਮ ਲੱਗੇ, ਨਾਲੇ ਆਪ ਵੀ ਭਜਾਣਗੇ ਇਹ ਆਟੋ। ਜਿਹੜੇ ਇੱਥੇ ਜਾਮ ਲਾਣਗੇ ਉਹਨਾਂ ਨੂੰ ਇਹ ਆਪ ਵੀ ਭਜਾਣਗੇ। ਪਰ ਕਹਿੰਦੇ ਨਹੀਂ, ਅਸੀਂ ਨਹੀਂ ਲੱਗਣ ਦੇਣੇ, ਅਸੀਂ ਆਟੋ ਲੱਗਣ ਹੀ ਨਹੀਂ ਦੇਣੇ। ਕਹਿੰਦਾ ਤੁਸੀਂ ਕੌਣ ਹੁੰਦੇ ਹੋ ਕਹਿੰਦਾ ਕਹਿਣ ਵਾਲੇ ਵੀ ਆਟੋ ਲੱਗ ਜਾਣ।
ਨਗਰ ਨਿਗਮ ਨੇ ਕਿਹਾ ਸੀ
ਹਾਂ, ਲਾ ਸਕੋ, ਲਾ ਲਓ। ਹਾਂ, ਫਿਰ ਇਹਨਾਂ ਨੇ ਉਹਨਾਂ ਨੂੰ ਕਹਿ ਕਹਿ ਕੇ ਵੀ ਨਹੀਂ ਜੀ ਸਾਡਾ ਐ ਕਰਦੇ ਆ, ਆਟੋ ਲਾ ਲਾ ਕੇ ਸਾਡੇ ਅਟਵਾ ਤੇ
ਸਾਡੇ ਆਟੋ ਸਾਡੇ ਹੁਣ ਸਾਡੇ ਚੁਕਵਾ ਦੇ ਬਾਈ।
ਸਾਡੇ ਚੁਕਵਾ ਤੇ।
ਸੀ ਜੀ ਦੋ, ਦੁਪਹਿਰ ਦਾ ਟਾਈਮ ਸੀ, ਸਵਾਰੀ ਚੱਕ ਰਿਹਾ ਸੀ।
ਕੌਣ ਆਇਆ ਚੱਕਣ, ਕੌਣ ਆਇਆ ਜੀ?
ਇਹਨਾਂ ਨੇ ਕੀ ਕੀਤਾ, ਫੋਟੋ
ਨਗਰ ਨਿਗਮ ਵਾਲਿਆਂ ਨੇ ਕਿਹਾ ਸਾਨੂੰ ਵੀ ਪਾਸੇ ਕਰ ਲਓ, ਨਹੀਂ ਤਾਂ ਅਸੀਂ ਬੰਦ ਕਰਾਂਗੇ।
ਉਹ ਕਹਿੰਦਾ ਟੋਚਨ ਪਾ ਕੇ ਲੈ ਜਾਂਗੇ ਅਸੀਂ ਕਹਿੰਦੇ।
ਵੀ ਪੁਲਿਸ ਤੇ ਅਸੀਂ ਅੰਦਰ ਕਰ ਲਏ ਆਟੋ ਸਾਰੇ ਆਪਦੇ। ਅਸੀਂ ਹੁਣ ਤੇ ਲੋਹੜੀ ਤੋਂ 2 ਦਿਨ ਪਹਿਲਾਂ ਦੇ ਅਸੀਂ ਉੱਥੇ ਖੜੇ ਆ।
ਸਾਰੇ ਕਿਸੇ ਨੇ ਕਿਸ਼ਤ ਭਰਨੀ ਹੁੰਦੀ ਹੈ, ਕਿਸੇ ਨੇ ਰਾਸ਼ਨ ਲੈ ਕੇ ਜਾਣਾ ਹੁੰਦਾ ਘਰੇ, ਕਿਸੇ ਨੇ ਜਵਾਕਾਂ ਦੀ ਫੀਸ ਭਰਨੀ ਆ, ਸਾਰੇ ਮੂੰਹ ਕੰਨੀ ਝਾਕੀ ਜਾਂਦੇ ਆ ਇੱਕ ਦੂਜੇ ਦੇ। ਕੌਣ ਕਰੂਗਾ ਇਹਨਾਂ ਦਾ?
ਸਾਡੇ ਦੋ ਆਟੋ ਲੱਗੇ ਲੱਗਦੇ ਸੀ।
ਕਿੱਥੇ ਜਾ ਕੇ ਕਰਨਗੇ? 300 ਰੁਪਿਆ ਵੀ ਪੂਰਾ ਨਹੀਂ ਕਮਾਇਆ ਜਾਂਦਾ ਜੀ ਡੇਲੀ ਦਾ, 300 ਰੁਪਿਆ ਵੀ।
ਉਹ ਦੁਕਾਨਦਾਰ ਕਿੱਥੇ ਪਿੱਛੇ?
ਬਾਈ ਯਾਰ।
ਤਾਂ ਇਹ ਆਟੋ ਵਾਲੇ ਸੀਗੇ, ਇਹਨਾਂ ਨੇ ਕਿਹਾ ਕਿ ਸਾਨੂੰ ਪ੍ਰਸ਼ਾਸਨ ਨੇ ਹੀ ਕਿਹਾ ਸੀ ਵੀ ਇੱਥੇ ਦੋ ਆਟੋ ਤੁਸੀਂ ਲਾ ਸਕਦੇ ਹੋ ਜਦੋਂ ਕਲੀਅਰ ਕਰਾਇਆ ਸੀ ਰੋਡ। ਪਰ ਦੋ ਉਹਦੇ ਅਕੋਰਡਿੰਗ ਇਹ ਦੋ ਕਹਿੰਦੇ ਅਸੀਂ ਲਾਉਂਦੇ ਸੀ ਇੱਥੇ, ਪਰ ਜਿਹੜੇ ਦੁਕਾਨਦਾਰ ਆ ਉਹ ਕਹਿੰਦੇ ਸੀ ਤੁਸੀਂ ਦੋ ਵੀ ਨਹੀਂ ਲਾਉਣੇ, ਤੇ ਇਸ ਗੱਲ ਦਾ ਵਿਵਾਦ ਚੱਲ ਰਿਹਾ ਸੀਗਾ। ਬਾਕੀ ਜਿਹੜੇ ਦੁਕਾਨਦਾਰ ਹੈਗੇ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਗੱਲਬਾਤ ਕੀ ਹੈ, ਤੁਸੀਂ ਚਾਹੁੰਦੇ ਕੀ ਹੋ, ਤੇ ਤੁਸੀਂ ਜਿਹੜਾ ਗੱਲਬਾਤ ਹੋ ਰਹੀ ਸੀ ਆਪਾਂ ਗੱਲਬਾਤ ਪੁੱਛਦੇ ਆ ਉਹਨਾਂ ਤੋਂ।
ਬਾਈ, ਇੱਕ ਦੁਕਾਨ ਤੇ ਦੋ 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 ਦੁਕਾਨਾਂ ਕਰ ਰੱਖੀ ਇਹਨਾਂ ਨੇ, ਇਹ ਵੀ ਬੜਾ ਰੂਲ ਕਰੋ ਬਾਈ।
ਹੁਣ ਬੋਰਡ ਵੀ ਚੱਕਣ ਲੱਗ ਗਏ।
ਤਾਂ
ਬਰਾਂਡਾ ਸਾਰਾ ਰੋਕ ਰੱਖਿਆ ਸੀ ਇਹਨਾਂ ਨੇ।
ਇਹ ਦੁਕਾਨਦਾਰ ਆ ਦੇਖੋ, ਜਿਹੜੇ ਬਰਾਂਡੇ 'ਚ ਲਾਏ ਸੀ ਹੁਣ ਪਿੱਛੇ ਕਰ ਰਹੇ ਹੈਗੇ, ਜਿਹੜੇ ਕਾਊਂਟਰ ਸੀਗੇ ਇਹ ਵੀ ਪਿੱਛੇ ਕਰ ਰਹੇ ਆ। ਇਹਨਾਂ ਨੂੰ ਵੀ ਬਰਾਂਡੇ ਦੇ ਵਿੱਚ ਲਾਉਣ ਦੀ ਪਰਮਿਸ਼ਨ ਹੈ ਨਹੀਂ ਗੀ। ਆਪਾਂ ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਰ, ਕੀ ਗੱਲਬਾਤ ਹੋਈ ਸੀ ਜੀ? ਹਾਂਜੀ, ਕੀ ਗੱਲਬਾਤ ਹੋਈ ਸੀ ਦੱਸੋ।
ਕੁਛ ਨਹੀਂ, ਕਹਿੰਦੇ ਬਰਾਂਡੇ ਖਾਲੀ ਹੋਣੇ ਚਾਹੀਦੇ, ਆਪਾਂ ਕਰ ਰਹੇ ਹਾਂ, ਕੋਈ ਦਿੱਕਤ ਨਹੀਂ।
ਕੀ ਦਿੱਕਤ ਸੀ ਪਹਿਲਾਂ?
ਆਟੋ ਵਾਲੇ ਕਹਿੰਦੇ ਵੀ ਕਿੰਨੇ ਜਗ੍ਹਾ ਪਰਮਿਸ਼ਨ ਦਿੱਤੀ ਹੈ ਸਾਨੂੰ ਆਰਡਰ, ਕਹਿੰਦੇ ਤੁਹਾਨੂੰ ਕਿਹਨੇ ਦਿੱਤੀ ਹੈ? ਅਸੀਂ ਆਦਾ ਸਮਾਨ ਅੰਦਰ ਰੱਖ ਰਹੇ ਹਾਂ। ਅਸੀਂ ਕਹਿੰਦੇ ਸਾਫ਼ ਚਾਹੀਦਾ ਸਾਨੂੰ, ਸਾਫ਼ ਚਾਹੀਦਾ।
ਇਹ ਤਰ੍ਹਾਂ ਅਸੀਂ ਵੀ ਆਟੋ ਵਾਲੇ ਤੇ ਲੱਗਣੇ ਚਾਹੀਦੇ ਨਹੀਂ।
ਨਹੀਂ, ਜਦੋਂ ਸਾਡੇ ਮੈਂਬਰ ਨੇ ਕੁਐਸਚਨ ਕੀਤਾ ਵੀ ਇਹਨੂੰ ਪਰਮਿਸ਼ਨ ਕਿਹਨੇ ਦਿੱਤੀ ਹੈ, ਸਾਨੂੰ ਕੁਐਸਚਨ ਪੁੱਟਿਆ ਤੁਹਾਨੂੰ ਬਰਾਂਡੇ ਸਮਾਨ ਰੱਖਣ ਦੀ ਕਿਹਨੇ ਪਰਮਿਸ਼ਨ ਦਿੱਤੀ ਹੈ? ਅਸੀਂ ਕਿਹਾ ਅਸੀਂ ਸਮਾਨ ਕੱਲ੍ਹ ਵੀ ਅੱਜ ਹੀ ਚੱਕ ਰਹੇ ਹਾਂ, ਅਸੀਂ ਬਰਾਂਡੇ ਖਾਲੀ ਕਰ ਰਹੇ ਹਾਂ। ਸਾਡਾ ਕੋਈ ਬੰਦਾ ਕੋਈ ਰੱਖੂਗਾ, ਕੋਈ ਮਰਜ਼ੀ ਪ੍ਰਸ਼ਾਸਨ ਸਮਾਨ ਚੱਕੇ, ਉਹਦਾ ਜੁਰਮਾਨਾ ਕਰੇ, ਸਾਨੂੰ ਮਨਜ਼ੂਰ ਹੈ।
ਜਾਇਜ਼ ਗੱਲ ਹੈ।
ਅਸੀਂ ਪ੍ਰਸ਼ਾਸਨ ਦੇ ਨਾਲ ਹੈ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜਿਵੇਂ ਪ੍ਰਸ਼ਾਸਨ ਕਰੂ ਅਸੀਂ ਸਾਰਿਆਂ ਨਾਲ ਹੋਊਗਾ, ਸਾਨੂੰ ਕੋਈ ਉਹ ਨਹੀਂ। ਅਸੀਂ ਆਦਾ ਸਮਾਨ ਅੰਦਰ ਕਰ ਰਹੇ ਹਾਂ। ਕੱਲ੍ਹ ਬਰਾਂਡੇ 'ਚ ਜਿਹਦੇ ਸਮਾਨ ਲੱਗਿਆ, ਪ੍ਰਸ਼ਾਸਨ ਸਮਾਨ ਚੱਕੇ, ਜੁਰਮਾਨਾ ਲਾਵੇ, ਕੋਈ ਮਰਜ਼ੀ ਕਰੇ, ਅਸੀਂ ਪ੍ਰਸ਼ਾਸਨ ਦੇ ਨਾਲ ਹੈ।
ਠੀਕ ਹੈ, ਠੀਕ ਹੈ।
ਸਾਨੂੰ ਬਹੁਤ ਖੁਸ਼ੀ ਹੈ, ਪ੍ਰਸ਼ਾਸਨ ਸਹਿਯੋਗ ਦੇ ਰਿਹਾ, ਅਸੀਂ ਪ੍ਰਸ਼ਾਸਨ ਨੂੰ ਸਹਿਯੋਗ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਦੁਕਾਨਦਾਰ ਸੀ ਜਿਹੜੇ ਬਰਾਂਡੇ 'ਚ ਲੱਗਾ ਸੀ ਸਮਾਨ, ਇਹ ਵੀ ਖਾਲੀ ਕਰ ਰਿਹਾ ਹੈ, ਮਤਲਬ ਪਿੱਛੇ ਕਰ ਰਿਹਾ ਆਪਣੀ ਦੁਕਾਨ ਦੇ ਅੰਦਰ। ਇਹ ਜਿਹੜਾ ਅੱਗੇ ਵਧਾਇਆ ਹੋਇਆ ਸੀਗਾ ਸਮਾਨ, ਉਹ ਪਿੱਛੇ ਕਰ ਰਹੇ ਆ। ਇਹਨਾਂ ਨੇ ਵੀ ਕਿਹਾ ਕਿ ਕੀ ਹਾਲ ਹੈ ਜੀ, ਕਿ ਜਿਹੜਾ ਸਾਡੇ ਬਰਾਂਡੇ 'ਚ ਸਮਾਨ ਲੱਗਿਆ ਹੋਇਆ, ਸਾਡੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਦੁਕਾਨਦਾਰਾਂ ਨੇ ਵੀ ਕਿਹਾ ਅਸੀਂ ਪ੍ਰਸ਼ਾਸਨ ਦਾ ਅਸੀਂ ਸਹਿਯੋਗ ਕਰਾਂਗੇ।
100% ਕਾਰਵਾਈ ਹੋਣੀ ਚਾਹੀਦੀ।
ਕਪਿਲ, ਕਪਿਲ, ਉਹ ਖਾਲੀ ਕਰ ਰਿਹਾ, ਪਿੱਛੇ ਪਿੱਛੇ ਕਰ ਰਿਹਾ, ਪਿੱਛੇ।
100% ਕਾਰਵਾਈ ਹੋਣੀ ਚਾਹੀਦੀ ਹੈ।
ਪਿੱਛੇ ਕਰ ਰਿਹਾ, ਸਮਾਨ ਵੀ ਪਿੱਛੇ ਕਰ ਰਿਹਾ।
ਨਾਲ ਹੈ ਪ੍ਰਸ਼ਾਸਨ।
ਤਾਂ ਬਿਲਕੁਲ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੈ, ਚਾਹੇ ਕੋਈ ਆਟੋ ਵਾਲਾ ਹੈ ਤੇ ਚਾਹੇ ਕੋਈ ਸ਼ੋਰੂਮ ਵਾਲਾ, ਚਾਹੇ ਕੋਈ ਦੁਕਾਨਦਾਰ ਵਾਲਾ। ਬਿਲਕੁਲ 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 ਸਾਂਝਾ ਸਰ ਵੀ। ਤੇ ਇਹਨਾਂ ਨੇ ਬਿਲਕੁਲ ਵਧੀਆ ਗੱਲ ਹੈ ਵੀ ਇਹਨਾਂ ਨੇ ਵੀ ਸਹਿਯੋਗ ਕੀਤਾ ਵੀ ਅੰਦਰ ਸਮਾਨ ਕਰ ਲਿਆ ਆਪਦਾ, ਕਿਉਂਕਿ ਇਹ ਜਗ੍ਹਾ ਛੱਡਣ ਵਾਸਤੇ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ ਸ਼ੋਰੂਮ ਵਾਲਾ ਜਾਂ ਕੋਈ ਆਟੋ ਵਾਲਾ।
ਖੜੇ ਹੋਣ ਤਾਂ ਬਹੁਤ ਵਧੀਆ ਲੱਗੇ, ਕੰਮ ਵੀ ਵਧੀਆ ਚੱਲੇ, ਕਿਉਂਕਿ ਕੁਝ ਦੁਕਾਨਾਂ
ਤਾਂ ਇੱਕ ਪਾਸੇ ਆਟੋ ਵਾਲਾ ਦਾ ਕਹਿਣਾ ਕਿ ਸਾਨੂੰ ਇੱਥੇ ਦੋ ਆਟੋ ਰਿਕਸ਼ਾ ਖੜਾਉਣ ਦੀ ਪਰਮਿਸ਼ਨ ਦਿੱਤੀ ਸੀ ਪ੍ਰਸ਼ਾਸਨ ਨੇ ਜਦੋਂ ਰੋਡ ਕਲੀਅਰ ਕਰਾਇਆ ਸੀਗਾ, ਪਰ ਦੁਕਾਨਦਾਰ ਕਹਿੰਦੇ ਆ ਵੀ ਤੁਸੀਂ ਦੋ ਵੀ ਨਹੀਂ ਖੜਾਉਣੇ ਇੱਥੇ। ਅੱਜ ਫਿਰ ਨਗਰ ਨਿਗਮ ਜਿਹੜੇ ਸੀਗੇ ਉਹ ਚੁਕਵਾ ਗਏ ਸੀਗੇ।
ਬਾਕੀ ਆਪਾਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਮਸਲਾ ਹੈਗਾ ਜਿਹੜਾ ਇਹ ਆਪਸ ਦੇ ਵਿੱਚ ਅੱਜ ਸ਼ਾਇਦ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਹੈ, ਤਾਂ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਵੀ ਸਮਾਨ ਜਿਹੜਾ ਹੈਗਾ ਬਰਾਮਦੇ ਤੋਂ ਅੰਦਰ ਕਰ ਲਿਆ। ਕਿਉਂਕਿ ਉਦੋਂ ਤੁਹਾਨੂੰ Live ਦਿਖਾਇਆ ਸੀ ਤੇ ਅਸੀਂ ਕਿ ਇਸ ਜਗ੍ਹਾ ਤੇ ਕਾਫੀ ਭੀੜ ਹੁੰਦੀ ਸੀ, ਰਸ਼ ਹੁੰਦਾ ਸੀਗਾ ਤੇ ਕੁਛ ਦਿਨ ਪਹਿਲਾਂ ਜਿਹੜਾ ਇਹ ਵਨ ਵੇ ਕਰਤਾ ਸੀ ਇੱਧਰਲੇ ਪਾਸੋਂ, ਜਿਹੜਾ ਅੰਡਰਬ੍ਰਿਜ ਵਾਲੇ ਪਾਸੋਂ, ਸੰਤਪੁਰਾ ਰੋਡ ਵਾਲੇ ਪਾਸੋਂ ਆਉਂਦਾ ਜਿਹੜਾ, ਇਹ ਵਨ ਵੇ ਕਰਤਾ।
ਨਾਲੇ ਗਲਤ ਨਹੀਂ ਹੈ, ਕੱਲੇ ਕੱਲੇ ਬੰਦੇ ਨੂੰ ਭੜਕਾ ਕੇ
ਮੇਰਾ ਮੋਟਰਸਾਈਕਲ ਕਿੱਥੇ ਆ? ਮੈਂ ਭਰਾਵਾ
ਸਰ, ਮੇਰੀ ਗੱਲ ਤਾਂ ਸੁਣੋ ਤੁਸੀਂ। ਕੱਲੇ ਕੱਲੇ ਦੁਕਾਨਦਾਰ ਨੂੰ ਭੜਕਾ ਕੇ ਇਹ ਬੰਦਾ ਸਾਡੇ ਵਾਸਤੇ ਕਦੇ ਨਹੀਂ ਬੋਲਿਆ ਸੀ।
ਸਾਹਮਣੇ ਕਿਵੇਂ ਕਹਿ ਰਹੇ ਸੀ, ਕਹਿੰਦੇ ਇਹਨੂੰ ਬਾਹਰ ਕੱਢ ਦੋ ਕਹਿੰਦੇ।
ਨਾ ਤਾਂ ਤੁਸੀਂ ਮੇਰੇ ਸੱਕੇ ਹੋ, ਨਾ ਮੈਂ ਸਿੱਧੀ ਗੱਲ ਹੈ। ਮੈਨੂੰ ਜੇ ਤੁਸੀਂ ਗਲਤ ਲੱਗੋ, ਮੈਂ ਤੈਨੂੰ ਕਿੰਨੀ ਵਾਰੀ ਝਾੜਿਆ? ਹਾਂਜੀ, ਹਾਂਜੀ। ਮੈਨੂੰ ਯਾਦ ਆ ਨਾ, ਜਿੱਥੇ ਤੂੰ ਮੈਨੂੰ ਲੱਗਦਾ ਤੂੰ ਗਲਤ ਹੈ, ਮੈਂ ਤੈਨੂੰ ਝਾੜ ਦਿੰਦਾ। ਉਹ ਕਹਿੰਦਾ ਸੀ ਮੈਂ ਵਰਦੀ ਨਹੀਂ ਪਾਣੀ, ਉਹ ਖੜਾ ਟੋਪੀ ਵਾਲਾ, ਮੈਨੂੰ ਪੁੱਛੋ ਤੈਨੂੰ। ਤੇ ਇਹਨੂੰ ਵੀ ਮੈਂ ਇੱਕ ਦਿਨ ਕਿਹਾ ਸੀ, ਮੈਂ ਕਿਹਾ ਜਿੱਦੇ ਮੈਂ ਆਇਆ ਨਾ ਤੇ ਮੈਂ ਤੈਨੂੰ ਪਵਾ ਕੇ ਹਟੂੰ, ਪਰ ਮੈਂ ਆਇਆ ਹੀ ਨਹੀਂ।
ਐ ਨਹੀਂ ਹੈ ਵੀ ਸਾਰੀ ਦੁਕਾਨ ਵਾਲੇ ਸਾਨੂੰ ਸਿਰਫ ਇਹ ਕੱਲਾ ਸਾਨੂੰ ਖਰਾਬ ਕਰਦਾ ਹੈ। ਸਾਰੇ ਦੁਕਾਨ ਵਾਲੇ ਨਹੀਂ ਕਰਦੇ, ਉਹ ਕੁਛ ਨਹੀਂ ਕਹਿੰਦੇ, ਸਾਨੂੰ ਕੁਛ ਨਹੀਂ ਕਹਿੰਦੇ। ਸਾਡੀ ਔਕਾਤ ਕੀ ਹੈ? ਅਸੀਂ ਇਹਨੂੰ ਧਮਕੀ ਦੇ ਦਈਏ, ਯਾਰ ਇਹ ਵੱਡਾ ਬੰਦਾ ਹੈ, ਇਹ ਤਾਂ ਪੈਸੇ ਦੇ ਕੇ ਸਾਨੂੰ ਜਦੋਂ ਮਰਜ਼ੀ ਕੁਟਵਾ ਦੇ, ਜਦੋਂ ਮਰਜ਼ੀ। ਇਹਨੇ ਤਾਂ ਸਿਰਫ ਐ ਕਹਿਣਾ, ਮੈਨੂੰ ਐ ਕਹਤਾ, ਮੈਨੂੰ ਐ ਕਹਤਾ, ਸਾਨੂੰ ਉਦੋਂ ਹੀ ਚੱਕ ਕੇ ਲੈ ਜਾਣਾ।
ਸਾਰਿਆਂ ਵਾਸਤੇ ਇੱਕੋ ਹੀ ਹੈ, ਚਾਹੇ ਗਰੀਬ ਹੈ ਚਾਹੇ ਅਮੀਰ ਹੈ।
ਬਈ ਸਾਡੇ ਵਾਸਤੇ ਕੋਈ ਰੂਲ ਨਹੀਂ। ਜਦੋਂ ਕੋਈ ਆਂਦਾ ਹੈ ਨਾ, ਸਭ ਤੋਂ ਡੰਡਾ ਜਦੋਂ ਚੱਕਿਆ ਹੁੰਦਾ ਹੈ, ਸਾਡੇ ਤੇ ਜ਼ਾਹਿਰ ਹੁੰਦਾ ਉਹ ਡੰਡਾ ਸਾਡੇ ਤੇ। ਅਸੀਂ 15 ਦਿਨ ਦੇ ਭਟਕੀ ਜਾਂਦੇ ਹਾਂ ਯਾਰ, ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ, ਨਾ ਕੋਈ ਐਮਐਲਏ ਆਇਆ, ਨਾ ਕੋਈ ਐਮਸੀ ਆਇਆ, ਨਾ ਕੋਈ ਡੀਸੀ ਆਇਆ, ਨਾ ਕੋਈ ਐਸਪੀ ਆਇਆ, ਕਿਉਂਕਿ ਸਾਡੀ ਨਾ ਹੈ ਨਹੀਂ, ਅਸੀਂ ਤਾਂ ਕੀੜੇ ਮਕੌੜੇ ਆ ਸ਼ਹਿਰ ਦੇ, ਸਾਨੂੰ ਕੋਈ ਨਹੀਂ ਪੁੱਛਣਾ। ਇਹੀ ਦੁਕਾਨ ਵਾਲਿਆਂ ਦਾ ਮਸਲਾ ਹੁੰਦਾ ਤੇ ਅਸੀਂ ਇਹ ਕੀਤਾ ਹੁੰਦਾ, ਇੱਥੇ ਐਸਪੀ, ਡੀਐਸਪੀ, ਐਮਐਲਏ ਸਾਰੇ ਆਂਦੇ। ਜਦੋਂ ਵੋਟਾਂ ਹੁੰਦੀਆਂ ਨਾ, ਉਦੋਂ ਆਂਦਾ ਐਮਐਲਏ ਹੱਥ ਜੋੜ ਕੇ। ਜਦੋਂ ਵੋਟਾਂ ਲੈ ਲੈਂਦੇ ਆ, ਜਿੱਤ ਜਾਂਦੇ ਆ, ਉਸ ਤੋਂ ਬਾਅਦ ਕਿਸੇ ਦੀ ਕੋਈ ਜਾਤ ਨਹੀਂ ਪੁੱਛਦਾ, ਜਾਤ ਨਹੀਂ ਪੁੱਛਦਾ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਬੀਜੇਪੀ ਹੈ, ਚਾਹੇ ਆਪ ਵਾਲੇ। ਹੁਣ ਆਪ ਵਾਲਿਆਂ ਨੂੰ ਪਤਾ ਨਹੀਂ ਅਸੀਂ ਔਖੇ ਹੋਏ ਬੈਠੇ ਆ।
ਸਾਰੇ ਅਫਸਰਾਂ ਕੋਲ ਗਏ ਆ ਬਾਈ।
ਅਸੀਂ 50 ਬੰਦੇ ਆ, 50-55 ਬੰਦੇ ਆ ਯਾਰ। ਕਦੇ ਅਸੀਂ ਕਮਿਸ਼ਨਰ ਦੇ ਦੇਣ ਜਾ ਰਹੇ ਆ ਐਪਲੀਕੇਸ਼ਨ, ਠੀਕ ਹੈ, ਕਦੇ ਅਸੀਂ ਐਸਐਸਪੀ ਦੇ ਐਪਲੀਕੇਸ਼ਨ ਦੇਣ ਜਾ ਰਹੇ ਆ, ਕਦੇ ਡੀਸੀ ਦੇ, ਸਾਨੂੰ ਇਹ ਭਜਾ ਰੱਖਿਆ, ਠੀਕ ਹੈ। ਫਿਰ ਵੀ ਯਾਰ ਸਾਡੇ ਬੰਨੀ ਵੀ ਦੇਖੋ ਯਾਰ, ਸਾਡੇ ਗਰੀਬ ਗਰੀਬ ਘਰਾਂ ਦੇ ਬੱਚੇ ਐ, ਉਹ ਵੀ ਆਟੋ ਚਲਾ ਰਹੇ, ਜਿਨ੍ਹਾਂ ਦਾ ਸਾਡੇ 'ਚ ਇੱਕ ਬੰਦਾ ਇਹੋ ਜਿਹਾ ਵੀ ਹੈ, ਉਹਦੇ ਪਿਓ ਤੇ 2 ਲੱਖ ਰੁਪਇਆ ਲੱਗਿਆ, ਆਟੋ ਵੇਚ ਕੇ, ਆਟੋ ਹੀ ਕਿਰਾਏ ਤੇ ਚਲਾ ਰਿਹਾ ਉਹਦਾ ਆਟੋ ਵੇਚ ਕੇ। ਉਹ ਐਕਸੀਡੈਂਟ ਹੋ ਗਿਆ ਸੀਗਾ ਜੀ ਉਹਨਾਂ ਦਾ।
ਹੁਣ ਕੀ ਫਿਰ ਕੀ
ਹੁਣ ਠੀਕ ਨੇ ਉਹ, ਆਪਦਾ ਆਟੋ ਵੇਚ ਕੇ ਇਲਾਜ ਕਰਾਇਆ ਬੰਦੇ ਨੇ। ਯਾਰ ਸਾਡੇ ਬੰਨੀ ਸੋਚੋ ਯਾਰ, ਅਸੀਂ ਕੀ ਵਿਗਾੜਿਆ ਇਹਨਾਂ ਦਾ ਯਾਰ, ਜਿਹੜੇ ਸਾਡੇ ਹੱਥ ਧੋ ਕੇ ਮਗਰ ਪਿਆ ਏ। ਯਾਰ ਸਾਡੀ ਵੀਡੀਓ ਬਣਾ ਕੇ ਪਾ ਦੇਣੀ, ਸਾਡਾ ਕਦੇ ਆਟੋ ਖੜਾ ਕੋਈ ਮਾੜਾ ਜਿਹਾ ਇੱਧਰ ਉੱਧਰ, ਉਹਦੀ ਵੀਡੀਓ ਪਾ ਦੇਣੀ। ਅਸੀਂ ਯਾਰ ਇਹਦਾ ਕੀ ਚੱਕ ਲਿਆ ਯਾਰ?
ਬਾਲਾ ਨਜਾਇਜ਼।
ਇਹ ਸਾਨੂੰ ਸਰ ਨਜਾਇਜ਼ ਸਾਡੇ ਮਗਰ ਪਿਆ ਹੋਇਆ। ਅਸੀਂ ਕੋਈ ਗਾਲਾਂ ਕੱਢਦੇ ਆ? ਅਸੀਂ ਕੋਈ ਇਹਨਾਂ ਨਾਲ ਲੜਾਈ ਕਰਦੇ ਆ?
ਤੁਹਾਡੀ ਗੱਲ ਤੇ ਮੈਂ ਇੱਕ, ਜੇ ਮੰਨ ਲਓ ਤੁਸੀਂ ਆਟੋ ਇੱਥੇ ਖੜਾਉਂਦੇ ਹੋ, ਉਹਦੇ ਨਾਲ ਤਾਂ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਨਾ?
ਹਾਂਜੀ। ਸਰ, ਜਮਾ ਨਹੀਂ ਆਂਦੀ।
ਮੇਰੀ ਗੱਲ ਤਾਂ ਸੁਣੋ, ਟ੍ਰੈਫਿਕ ਦੀ ਸਮੱਸਿਆ ਦੁਕਾਨਦਾਰ ਕਿਉਂ ਪਰੇਸ਼ਾਨ ਹੁੰਦੇ?
ਆਂਦੀ ਹੈ। ਇਹ ਦੁਕਾਨਦਾਰ ਬਸ ਪਤਾ ਹੀ ਨਹੀਂ ਸਾਨੂੰ ਵੀ ਸਾਨੂੰ ਇਹਨਾਂ ਤੋਂ, ਇਹਨਾਂ ਨੂੰ ਸਾਡੇ ਤੋਂ ਕੀ ਦਿੱਕਤ ਹੈ।
ਇੱਥੇ ਸਾਡੇ ਤਿੰਨ ਆਟੋ ਲੱਗਦੇ ਆ ਜੀ। ਹੁਣ ਜਿਹੜੇ ਅਵਾਰਾ ਚੱਲਦੇ ਆ ਨਾ, ਉਹ ਨੇ ਦੁਕਾਨ ਕੋਲ ਖੜ ਜਾਂਦੇ ਆ, ਉਹ ਸਾਡੇ ਤੇ ਲਾ ਦਿੰਦੇ ਆ।
ਤੁਹਾਡੀ ਯੂਨੀਅਨ ਅੱਡ ਹੈਗੀ ਆ ਜਿਹੜੇ
ਸਾਡੀ
ਸਾਡੇ ਤਿੰਨ ਲੱਗਦੇ ਆ ਜੀ, ਸਾਡੇ ਤਿੰਨ ਲੱਗਦੇ ਇੱਥੇ ਆਟੋ ਯੂਨੀਅਨ।
ਰਜਿਸਟਰ ਹੈ। ਰੋਮਾਣਾ ਸਾਹਿਬ ਨੇ ਸਾਨੂੰ ਅਥਾਰਟੀ ਦਿੱਤੀ ਸੀ ਇੱਥੇ ਲਾਉਣ ਦੀ ਵੀ ਇੱਥੇ ਲਾ ਲਿਆ ਕਰੋ। ਉਦੋਂ ਵੀ ਇਹਨਾਂ ਨੇ ਧੱਕਾ ਕੀਤਾ ਸੀ, ਸਾਡੇ ਆਟੋ ਚੁਕਵਾਤੇ, ਸਾਡੇ ਬੰਦੇ ਚੁਕਵਾਤੇ। ਕਹਿੰਦਾ ਪੰਜ ਹੀ ਆਟੋ ਵਾਲੇ ਆ। ਜਦੋਂ ਰੋਮਾਣਾ ਸਾਹਿਬ ਨੂੰ ਪਤਾ ਲੱਗਿਆ ਕਿ ਬੰਦੇ 55 ਹੈ, ਫਿਰ ਇੱਥੇ ਖੜ ਕੇ ਰੋਮਾਣਾ ਸਾਹਿਬ ਖੁਦ ਡੀਐਸਪੀ ਹੈ, ਮਾੜੀ ਧੀੜੀ ਚੀਜ਼ ਨਹੀਂ, ਤਿੰਨ ਡੱਬੇ ਬਣਵਾ ਕੇ ਗਿਆ ਰੰਗ ਨਾਲ, ਕਹਿੰਦਾ ਤੁਹਾਨੂੰ ਕੋਈ ਨਹੀਂ ਹਟਾ ਸਕਦਾ, ਤੁਸੀਂ ਇੱਥੇ ਲਾਓ। ਮਗਰ ਇਹ ਬੰਦਾ ਸਾਡੇ ਮਗਰ ਉਦੋਂ ਵੀ ਨਹੀਂ ਹਟਿਆ ਯਾਰ।
ਬਾਲਾ ਨਜਾਇਜ਼ ਕਰਦਾ ਬਾਈ ਯਾਰ ਇਹ।
ਸਾਡੀ ਔਕਾਤ ਨਹੀਂ ਇਹਦੇ ਨਾਲ ਅਸੀਂ ਜਿੱਦ ਲਾਂਗੇ। ਇਹ ਸਾਨੂੰ ਕਦੇ ਵੀ ਕੁਝ ਵੀ ਕਰਾ ਸਕਦਾ ਸਾਡੇ ਨਾਲ। ਕੀ ਕਰ ਲਾਂਗੇ ਅਸੀਂ ਇਹਦਾ? ਇਹ ਪ੍ਰਧਾਨ ਹੈ ਜੀ ਦੁਕਾਨਾਂ ਵਾਲਿਆਂ ਦਾ।
ਦੁਕਾਨਾਂ ਵਾਲਾ ਪ੍ਰਧਾਨ ਹੈ ਇਹ।
ਹਾਂ, ਆਹ ਦੁਕਾਨਾਂ ਦਾ ਪ੍ਰਧਾਨ ਹੈ ਜੀ। ਇਹਨੂੰ ਕਹੋ ਮੇਰੀ ਪ੍ਰਸ਼ਾਸਨ ਨੂੰ।
ਤੁਸੀਂ ਜਾਓਗੇ?
ਉਹ ਕਹੀ ਜਾਂਦੇ ਸੀ ਨਾ।
ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਰੱਖਦੇ ਹਾਂ ਵੀ ਸਾਨੂੰ ਮਾਫ ਕਰੋ, ਸਾਡੇ ਤੋਂ ਇਹੋ ਜਿਹਾ ਕਿਹੜਾ ਕਿੱਡਾ ਕੁ ਗੁਨਾਹ ਹੋ ਗਿਆ? 20 ਸਾਲ ਦੇ ਖੜਿਆ, ਉਹ ਤੋਂ ਨਹੀਂ ਪਹਿਲਾਂ ਨਹੀਂ ਆਈ ਪ੍ਰੋਬਲਮ ਕਦੇ। ਅੱਜ ਜੇ ਬੰਦੇ ਨੇ ਮੁੱਦਾ ਚੱਕ ਲਿਆ ਤਾਂ ਦਿੱਕਤ ਆ ਗਈ। ਕਾਰਾਂ ਨਹੀਂ ਜਾਮ ਲਾਂਦੀਆਂ, ਰਿਸ਼ਕੇ ਨਹੀਂ ਜਾਮ ਲਾਂਦੇ।
ਲੰਗਰ ਵਾਸਤੇ ਕਲੈਕਸ਼ਨ ਕਰ ਰਹੇ ਆ, ਲੰਗਰ ਲਾਉਣਾ ਹੈ।
ਰੋਜ਼ ਜਾ ਰਹੇ ਆ, 15 ਦਿਨ।
ਜਿਸ ਦਿਨ ਲੰਗਰ ਲੱਗਿਆ, ਉਸ ਦਿਨ ਤੁਸੀਂ ਟ੍ਰੈਫਿਕ ਦੇਖ ਲਿਓ ਆ ਕਿ ਕਿਵੇਂ ਆ, ਈ ਰਿਕਸ਼ਾ ਵਾਲਾ ਕਿਵੇਂ ਲੱਗ ਰਿਹਾ, ਸਵਾਰੀ ਕਿਵੇਂ ਚੱਕ ਰਿਹਾ, ਉਹ ਸਾਰਾ ਕੁਝ ਦੇਖ ਲਿਓ। ਸਾਡਾ ਆਟੋ ਜਿਹੜਾ ਯੂਨੀਅਨ ਦਾ ਉੱਥੇ ਖੜਾ ਰਹੂਗਾ ਤੇ ਅਸੀਂ ਇੱਧਰਲੇ ਪਾਸੇ ਜਮੇ ਨਹੀਂ ਆਉਂਦੇ। ਤੇ ਉਹਨਾਂ ਨੂੰ ਹਟਾਉਣ ਵਾਸਤੇ ਉਹ ਨਹੀਂ ਉਹਨੂੰ ਔਖੇ ਲੱਗਦੇ, ਉਹ ਨਹੀਂ ਇਹਦੀ ਦੁਕਾਨ ਦੇ ਅੱਗੇ ਲੱਗਦੇ। ਜੇ ਸਾਡੇ ਇੱਥੇ ਦੋ ਆਟੋ ਲੱਗੇ, ਉਹੀ ਇਹਨੂੰ ਔਖੇ ਲੱਗਦੇ ਆ।
ਸਾਨੂੰ ਚੁੱਭਦੇ ਬਾਈ ਯਾਰ। ਇਹ ਕਹਿੰਦਾ ਮੈਂ ਯੂਨੀਅਨ ਤੋਂ ਇਹਨੂੰ ਬਾਹਰ ਕੱਢ ਇਹ ਮੇਰੇ ਨਾਲ ਕਹਿੰਦੇ ਆ ਸਾਰਿਆਂ ਨੂੰ।
ਤੇਰੀ ਦੁਕਾਨ ਦਾ ਨੰਬਰ ਅਸੀਂ ਇੱਕ ਨੰਬਰ ਦੁਕਾਨ ਦੇ ਅੱਗੇ ਖੜੇ ਆ, ਤੇਰਾ ਭਾਈ ਸਾਡੇ ਨਾਲ ਕੀ ਲਿੰਕ ਹੈ?
ਹਾਂ ਬਈ
ਤੇਰੀ ਦੁਕਾਨ ਅੱਗੇ ਅਸੀਂ ਜਾਮ ਲਾਇਆ?
ਜੇ ਮੈਂ ਤੈਨੂੰ ਧਮਕੀ ਦਿੱਤੀ ਹੈ,
ਜਾਂ ਬਿਲਕੁਲ ਨਹੀਂ ਲਾਇਆ। ਫਿਰ ਤੂੰ ਉੱਥੋਂ ਦੀ ਇੱਥੇ ਆ ਕੇ ਕਹਿੰਦਾ ਵੀ ਤੇਰੇ ਭਾਈ ਤੁਹਾਡੇ ਆਟੋ ਨਹੀਂ ਲੱਗ ਸਕਦੇ।
ਰਿਪੋਰਟ ਕਰਾਏ।
ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਜਿਹੜੀ ਇਹਨਾਂ ਜਾਇਜ਼ ਮੰਗ ਹੈਗੀ ਇਹਨਾਂ ਦੀ, ਉਹ ਮੰਨੀ ਜਾਵੇ, ਤਾਂ ਕਿ ਇਹ ਵੀ ਨਾ ਤੰਗ ਹੋਣ, ਲੋਕ ਵੀ ਨਾ ਤੰਗ ਹੋਣ ਤੇ ਦੁਕਾਨਦਾਰ ਵੀ, ਸਾਰੇ ਰਲ ਕੇ ਹੀ ਚੱਲ ਸਕਦੇ, ਨਾ ਕਿ ਇਹ ਆਪਸ ਦੇ ਵਿੱਚ ਬਹਿਸਬਾਜ਼ੀ ਕਰਕੇ। ਜਿਹੜੀ ਜਾਇਜ਼ ਮੰਗ ਹੈਗੀ ਇਹਨਾਂ ਦੀ, ਉਹ ਮੰਨ ਲਈ ਜਾਵੇ। ਪਰ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚ ਸਕੇ, ਤਾਂ ਇਹ ਵੀ ਰੋਟੀ ਖਾ ਸਕਣ, ਤਾਂ ਟ੍ਰੈਫਿਕ ਨੂੰ ਪਰੇਸ਼ਾਨੀ ਨਾ ਹੋਵੇ।
ਦੋ ਆਟੋ ਲੱਗਦੇ ਤਾਂ
ਦੇਖਦੇ ਰਹੋ ਆਪਣੇ ਚੈਨਲ Panj Pani TV. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਹੋਰ ਵੀ ਕੀ?